ਆਸਾ ਵਾਰੀ ਮਹੱਲਾ ਪੰਜਵਾਂ। ਇਕ ਤੁਕਾ। ਓਇ ਪਰਦੇਸੀਆ ਹਾਂ ਸੁਨਤ ਸੰਦੇਸਿਆ ਰਹਾਉ। ਜਾਂ ਸਿਉ ਰਚ ਰਹੇ ਹਾਂ ਸਭ ਕੋ ਤਜ ਗਏ ਹਾਂ, ਸੁਪਨਾ ਜਿਉ ਭਏ ਹਾਂ। ਹਰ ਨਾਮ ਜਿਨ ਲਏ ਹਰ ਤਜ ਅੰਨ ਲੱਗੇ ਹਾਂ, ਜਨਮੇ ਮਰ ਭਗੇ ਹਾਂ। ਹਰ ਹਰ ਜਨ ਲਹੇ ਹਾਂ ਜੀਵਤ ਸੇ ਰਹੇ ਹਾਂ, ਜਿਸੈ ਕਿਰਪਾਲ ਹੋਏ ਹਾਂ ਨਾਨਕ ਭਗਤ ਸੋਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਮਹੱਲਾ ਨੌਵਾਂ। ਬਿਰਥਾ ਕਹੋ ਕੌਣ ਸਿਉ ਮਨ ਕੀ, ਲੋਭ ਗਰਸਿਓ ਦਸ ਹੂੰ ਦਿਸ ਧਾਵਤ, ਆਸਾ ਲਾਗਿਓ ਧਨ ਕੀ। ਰਹਾਉ। ਸੁਖ ਕੈ ਹੇਤ ਬਹੁਤ ਦੁਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜਿਉ ਡੋਲਤ, ਨਹਿ ਸੁਧ RAM ਭਜਨ ਕੀ। ਮਾਨਸ ਜਨਮ ਅਕਾਰਥ ਖੋਵਤ, ਲਾਜ ਨ ਲੋਕ ਹਸਨ ਕੀ। ਨਾਨਕ ਹਰ ਜਸ ਕਿਉ ਨਹੀਂ ਗਾਵਤ, ਕੁਮਤ ਬਿਨਾਸੈ ਤਨ ਕੀ। ਰਾਗ ਆਸਾ ਮਹੱਲਾ ਪਹਿਲਾ। ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਤਰ ਅਵਕਟ ਸਰਵਰ ਨਾਵੈ, ਬਕੇ ਨ ਬੋਲੇ ਹਰ ਗੁਣ ਗਾਵੈ। ਜਲ ਆਕਾਸ਼ ਸੁਨ ਸਮਾਵੈ, ਰਸ ਸਤ ਝੋਲ ਮਹਾ ਰਸ ਪਾਵੈ। ਐਸਾ ਗਿਆਨ ਸੁਨੋ ਅਬ ਮਨ ਅਬ ਮੋਰੇ, ਭਰਪੁਰ ਧਾਰ ਰਹਿਆ ਸਭ ਠੌਰੇ। ਰਹਾਉ। ਸਚ ਬਰਤ ਨੇਮ ਨਾ ਕਾਲ ਸੰਤਾਵੈ, ਸਤਿਗੁਰ ਸ਼ਬਦ ਕ੍ਰੋਧ ਜਲਾਵੈ। ਗਗਨ ਨਿਵਾਸ ਸਮਾਧ ਲਗਾਵੈ, ਪਾਰਸ ਪਰਸ ਪਰਮ ਪਦ ਪਾਵੈ। ਸਚ ਮਨ ਕਾਰਨ ਤਤ ਬਿਲੋਵੈ, ਸੁਭਰ ਸਰਵਰ ਮੈਲ ਨ ਧੋਵੈ। ਜੈ ਸਿਉ ਰਾਤਾ ਤੈਸੋ ਹੋਵੈ, ਆਪੇ ਕਰਤਾ ਕਰੇ ਸੋ ਹੋਵੈ।
ਗੁਰ ਹਿਵ ਸੀਤਲ ਅਗਨ ਬੁਝਾਵੈ, ਸੇਵਾ ਸੁਰਤ ਬਿਭੂਤ ਚੜਾਵੈ। ਦਰਸ਼ਨ ਆਪ ਸਹਿਜ ਕਰ ਆਵੈ, ਨਿਰਮਲ ਬਾਣੀ ਨਾਦ ਵਜਾਵੈ। ਅੰਤਰ ਗਿਆਨ ਮਹਾਰਸ ਸਾਰਾ, ਤੀਰਥ ਮੱਜਨ ਗੁਰ ਵਿਚਾਰਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਨ ਹਾਰਾ। ਰਸ ਰਸਿਆ ਅਮਤ ਏਕੈ ਭਾਈ, ਤਖਤ ਨਿਵਾਸੀ ਪੰਚ ਸਮਾਈ। ਕਾਰ ਕਮਾਈ ਖਸਮ ਰਜ਼ਾਈ, ਅਵਗਤ ਨਾਥ ਨ ਲਖਿਆ ਜਾਈ। ਜਲ ਮੈ ਉਪਜੈ ਜਲ ਤੇ ਦੂਰ, ਜਲ ਮੈ ਜੋਤ ਰਹਾ ਭਰਪੂਰ। ਕਿਸ ਨੇੜੈ ਕਿਸ ਆਖਾਂ ਦੂਰ, ਨਿਤ ਗੁਣ ਗਾਵਾਂ ਦੇਖ ਹਦੂਰ। ਅੰਤਰ ਬਾਹਰ ਅਵਰ ਨ ਕੋਏ, ਜੋ ਤਿਸ ਭਾਵੈ ਸੋ ਫਨ ਹੋਏ। ਸੁਨ ਪਰਥਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਆਸਾ ਮਹੱਲਾ ਪਹਿਲਾ। ਸਭ ਜਪ ਸਭ ਤਪ ਸਭ ਚਤੁਰਾਈ, ਊਜੜ ਪਰਮੈ ਰਾਹਿ ਨ ਪਾਈ। ਬਿਨ ਬੂਝੇ ਕੋ ਥਾਇ ਨ ਪਾਈ, ਨਾਮ ਬਿਹੂਣੇ ਮਾਥੇ ਛਾਈ। ਸਾਚ ਧਣੀ ਜਗ ਆਏ ਬਿਨਾਸਾ, ਛੂਟਸ ਪ੍ਰਾਨੀ ਗੁਰਮੁਖ ਦਾਸਾ। ਰਹਾਉ। ਜਗ ਮੋਹਿ ਬਾਧਾ ਬਹੁਤੀ ਆਸਾ, ਗੁਰਮਤਿ ਇਕ ਭਈ ਉਦਾਸਾ। ਅੰਤਰ ਨਾਮ ਕਮਲ ਪ੍ਰਗਾਸਾ, ਤਿਨ ਕੋ ਨਾਹੀ ਜਮ ਕੀ ਤਰਾਸਾ। ਜਗ ਤਰੈ ਜਿਤ ਕਾਮਨ ਹਿਤਕਾਰੀ, ਪੁੱਤਰ ਕਲੱਤਰ ਲਗ ਨਾਮ ਵਿਸਾਰੀ। ਬਿਰਥਾ ਜਨਮ ਗਵਾਇਆ ਬਾਜੀ ਹਾਰੀ, ਸਤਿਗੁਰ ਸੇਵੇ ਕਰਨੀ ਸਾਰੀ। ਬਾਹਰੋਂ ਹਉਮੈ ਕਹੇ ਕਹਾਈ, ਅੰਦਰੋਂ ਮੁਗਤ ਲੇਪ ਕਦੇ ਨ ਲਾਈ।
ਮਾਇਆ ਮੋਹ ਗੁਰ ਸ਼ਬਦ ਜਲਾਏ, ਨਿਰਮਲ ਨਾਮ ਸਦ ਹਿਰਦੈ ਧਿਆਏ। ਧਾਵਤ ਰਾਖੇ ਠਾਕ ਰਹਾਏ, ਸਿੱਖ ਸੰਗਤ ਕਰਮ ਮਿਲਾਏ। ਗੁਰ ਬਿਨ ਭੂਲੋ ਆਵੇ ਜਾਈ, ਨਦਰ ਕਰੇ ਸੰਜੋਗ ਮਿਲਾਏ। ਰੂੜੋ ਕਹੋ ਨ ਕਹਿਆ ਜਾਈ, ਅਕਥ ਕਥੋ ਨ ਕੀਮਤ ਪਾਈ। ਸਭ ਦੁਖ ਤੇਰੇ ਸੁਖ ਰਜ਼ਾਈ, ਸਭ ਦੁਖ ਮੇਟੇ ਸਾਚੈ ਨਾਈ। ਕਰ ਬਿਨ ਵਾਜਾ ਪਗ ਬਿਨ ਤਾਲਾ, ਜੇ ਸ਼ਬਦ ਬੂਝੈ ਤਾਂ ਸੱਚ ਨਿਹਾਲਾ। ਅੰਤਰ ਸਾਚ ਸਭੇ ਸੁਖ ਨਾਲਾ, ਨਦਰ ਕਰੇ ਰਾਖੇ ਰਖਵਾਲਾ। ਤ੍ਰਿਭਵਨ ਸੂਝੈ ਆਪ ਗਵਾਵੈ, ਬਾਣੀ ਬੂਝੈ ਸੱਚ ਸਮਾਵੈ। ਸ਼ਬਦ ਵਿਚਾਰੇ ਏਕ ਲਿਵ ਤਾਰਾ, ਨਾਨਕ ਧੰਨ ਸਵਾਰਨਹਾਰਾ। ਆਸਾ ਮਹੱਲਾ ਪਹਿਲਾ। ਲੇਖ ਅਸੰਖ ਲਿਖ ਲਿਖ ਮਾਨ, ਮਨ ਮਾਨੈ ਸੱਚ ਸੁਰਤ ਵਖਾਨ। ਕਥਨੀ ਬਦਨੀ ਪੜ ਪੜ ਭਾਰ, ਲੇਖ ਅਸੰਖ ਅਲੇਖ ਅਪਾਰ। ਐਸਾ ਸਾਚਾ ਤੂੰ ਏਕੋ ਜਾਨ, ਜੰਮਨ ਮਰਨਾ ਹੁਕਮ ਪਛਾਨ। ਰਹਾਉ। ਮਾਇਆ ਮੋਹ ਜਗ ਬਾਂਧਾ ਜਮਕਾਲ, ਬਾਂਧਾ ਛੂਟੈ ਨਾਮ ਸਮਾਲ। ਗੁਰ ਸੁਖ ਦਾਤਾ ਅਵਰ ਨ ਭਾਲ, ਹਲਤ ਪਲਤ ਨਿਬਹੀ ਤੁਧ ਨਾਲ। ਸ਼ਬਦ ਮਰੈ ਤਾਂ ਏਕ ਲਿਵ ਲਾਏ, ਅਚਰ ਚਰੈ ਤਾਂ ਭਰਮ ਭਰਮ ਚੁਕਾਏ। ਜੀਵਨ ਮੁਕਤ ਮਨ ਨਾਮ ਵਸਾਏ, ਗੁਰਮੁਖ ਹੋਏ ਤਾਂ ਸੱਚ ਸਮਾਏ। ਜਿਨ ਧਰ ਸਾਜੀ ਗਗਨ ਆਕਾਸ਼, ਜਿਨ ਸਭ ਥਾਪੀ ਥਾਪ ਉਥਾਪ। ਸਰਬ ਨਿਰੰਤਰ ਆਪੇ ਆਪ, ਕਿਸੇ ਨ ਪੁਛੈ ਬਖਸ਼ੇ ਆਪ। ਤੂੰ ਪੁਰ ਸਾਗਰ ਮਾਨਿਕ ਹੀਰ, ਤੂੰ ਨਿਰਮਲ ਸਚ ਗੁਣੀ ਗਹੀਰ। ਸੁਖ ਮਾਨੈ ਭੇਟੈ ਗੁਰ ਪੀਰ, ਏਕੋ ਸਾਹਿਬ ਏਕ ਵਜੀਰ। ਜਗ ਬੰਦੀ ਮੁਕਤ ਹਮਾਰੀ, ਜਗ ਗਿਆਨੀ ਵਿਰਲਾ ਆਚਾਰੀ।
ਜਗ ਪੰਡਤ ਵਿਰਲਾ ਵਿਚਾਰੀ, ਬਿਨ ਸਤਿਗੁਰ ਭੇਟੇ ਸਭ ਫਿਰੇ ਹੰਕਾਰੀ। ਜਗ ਦੁਖੀਆ ਸੁਖੀਆ ਜਨ ਕੋਈ, ਜਗ ਰੋਗੀ ਭੋਗੀ ਗੁਣ ਰੋਈ। ਜਗ ਉਪਜੈ ਬਿਨਸੈ ਪਤ ਖੋਏ, ਗੁਰਮੁਖ ਹੋਵੈ ਬੂਝੈ ਸੋਈ। ਮਹਿੰਗੋ ਮੋਲ ਭਾਰ ਵਫਾਰ, ਅਟਲ ਅਛਲ ਗੁਰਮਤਿ ਧਾਰ। ਭਾਇ ਮਿਲੈ ਭਾਵੇਂ ਪੈਕਾਰ, ਨਾਨਕ ਨੀਚ ਕਹੈ ਵਿਚਾਰ। ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਧੋਵੈ। ਸਮਝ ਸੂਝ ਸਹਿਜ ਕਰ ਹੋਵੈ, ਬਿਨ ਬੂਝੈ ਸਗਲੀ ਪਤ ਖੋਵੈ। ਕੌਣ ਮਰੈ ਕੌਣ ਰੋਵੈ ਓਹੀ, ਕਰਨ ਕਾਰਨ ਸਭਸੈ ਸਿਰ ਤੋਹੀ। ਰਹਾਉ। ਮੂਏ ਕੋ ਰੋਵੈ ਦੁਖ ਕੋਇ, ਸੋ ਰੋਵੈ ਜਿਸ ਬੇਦਨ ਹੋਏ। ਜਿਸ ਬੀਤੀ ਜਾਣੈ ਪ੍ਰਭ ਸੋਏ, ਆਪੇ ਕਰਤਾ ਕਰੇ ਸੋ ਹੋਏ। ਜੀਵਤ ਮਰਨਾ ਤਾਰੇ ਤਰਨਾ, ਜੈ ਜਗਦੀਸ਼ ਪਰਮਗਤ ਸ਼ਰਨਾ। ਹਉ ਬਲਿਹਾਰੀ ਸਤਿਗੁਰ ਚਰਨਾ, ਗੁਰ ਬੋਹਿਥ ਸ਼ਬਦ ਭੈ ਤਰਨਾ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਮੈ ਸੂਤਕ ਜਗ ਛੋਤ। ਦੁਰਮਤਿ ਬਿਨਸੈ ਕਿਆ ਕਹੈ ਰੋਤ, ਜਨਮ ਮੂਐ ਬਿਨ ਭਗਤ ਸਰੋਤ। ਮੂਏ ਕਾ ਸਚ ਰੋਵੈ ਮੀਤ, ਤ੍ਰੈ ਗੁਣ ਰੋਵੈ ਨੀਤਾ ਨੀਤ। ਸੁਖ ਦੁਖ ਦੁਖ ਸੁਖ ਪਰਹਰਿ ਸਹਿਜ ਸੁਚੇਤ, ਤਨ ਮਨ ਸੌਂਪਉ ਕ੍ਰਿਸ਼ਨ ਪ੍ਰੀਤ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਸੰਖ ਅਸੰਖ। ਬਿਨ ਪੈ ਭਗਤੀ ਜਨਮ ਬ੍ਰੰਥ, ਹਰ ਗੁਣ ਗਾਵੈ ਮਿਲ ਪਰਮਾਨੰਥ।
ਆਪ ਮਰੈ ਮਾਰੇ ਭੀ ਆਪ, ਆਪ ਉਪਾਈ ਥਾਪਿਓ ਥਾਪ। ਸ੍ਰਿਸ਼ਟ ਉਪਾਈ ਜੋਤੀ ਤੂੰ ਜਾਤ, ਸ਼ਬਦ ਵਿਚਾਰ ਮਿਲਨ ਨਹੀਂ ਪ੍ਰਾਂਤ। ਸੂਤਕ ਅਗਨ ਭਖੇ ਜਗ ਖਾਈ, ਸੂਤਕ ਜਲ ਥਲ ਸਭ ਹੀ ਥਾਇ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰਿ ਰਸ ਪੀਜੈ। ਰਾਗ ਆਸਾ ਮਹੱਲਾ ਪਹਿਲਾ। ਆਪ ਵਿਚਾਰੈ ਸੋ ਪਰਖੈ ਹੀਰਾ, ਏਕ ਦ੍ਰਿਸ਼ਟ ਤਾਰੇ ਗੁਰ ਪੂਰਾ। ਗੁਰ ਮਾਨੈ ਮਨ ਤੇ ਮਨ ਧੀਰਾ। ਐਸਾ ਸ਼ਾਹ ਸਰਾਫੀ ਕਰੈ, ਸਾਚੀ ਨਦਰ ਏਕ ਲਿਵ ਤਰੈ। ਰਹਾਉ। ਪੂੰਜੀ ਨਾਮ ਨਿਰੰਜਨ ਸਾਰ, ਨਿਰਮਲ ਸਾਚ ਰਤਾ ਪੈਕਾਰ। ਸਿਫਤ ਸਹਿਜ ਘਰ ਗੁਰ ਕਰਤਾਰ। ਆਸਾ ਮਨਸਾ ਸ਼ਬਦ ਜਲਾਏ, ਰਾਮ ਨਰਾਇਣ ਕਹੈ ਕਹਾਏ। ਗੁਰ ਤੇ ਵਾਟ ਮਹਿਲ ਘਰ ਪਾਏ, ਕੰਚਨ ਕਾਇਆ ਜੋਤ ਅਨੂਪ। ਤ੍ਰਿਭਵਨ ਦੇਵਾ ਸਗਲ ਸਰੂਪ। ਮੈਂ ਸੋ ਧਨ ਪੱਲੇ ਸਾਚ ਅਖੂਟ। ਪੰਚ ਤੀਨ ਨਵ ਚਾਰ ਸਮਾਵੈ, ਧਰਨ ਗਗਨ ਕਲ ਧਾਰ ਰਹਾਵੈ। ਬਾਹਰ ਜਤ ਉਲਟ ਪਰਾਵੈ, ਮੂਰਖ ਹੋਏ ਨਾ ਆਖੀ ਸੂਝੈ। ਜਿਹਵਾ ਰਸ ਨਹੀਂ ਕਹਿਆ ਬੂਝੈ, ਬਿਖ ਕਾ ਮਾਤਾ ਜਗ ਸਿਉ ਲੂਝੈ। ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗਨ ਧੋਵੈ। ਬਿਨ ਗੁਰ ਸੇਵੇ ਸਹਿਜ ਨ ਹੋਵੈ। ਹੀਰਾ ਨਾਮ ਜਵੇਹਰ ਲਾਲ, ਮਨ ਮੋਤੀ ਹੈ ਤਿਸ ਕਾ ਮਾਲ। ਨਾਨਕ ਪਰਖੈ ਨਦਰ ਨਿਹਾਲ। ਆਸਾ ਮਹੱਲਾ ਪਹਿਲਾ। ਗੁਰਮੁਖ ਗਿਆਨ ਧਿਆਨ ਮਨ ਮਾਨ, ਗੁਰਮੁਖ ਮਹਿਲੀ ਮਹਿਲ ਪਛਾਨ। ਗੁਰਮੁਖ ਸੁਰਤ ਸ਼ਬਦ ਨਿਸ਼ਾਨ। ਐਸੇ ਪ੍ਰੇਮ ਭਗਤ ਵਿਚਾਰੀ, ਗੁਰਮੁਖ ਸਾਚਾ ਨਾਮ ਮੁਰਾਰੀ। ਰਹਾਉ। ਅਹਨਿਸ ਨਿਰਮਲ ਥਾਨ ਸੁਥਾਨ, ਤੀਨ ਭਵਨ ਨਹਿ ਕੇਵਲ ਗਿਆਨ, ਸਾਚੇ ਗੁਰ ਤੇ ਹੁਕਮ ਪਛਾਨ। ਸਾਚਾ ਹਰਖ ਨਾਹੀ ਤਿਸ ਸੋਗ, ਅੰਮ੍ਰਿਤ ਗਿਆਨ ਮਹਾਰਸ ਭੋਗ। ਪੰਚ ਸਮਾਏ ਸੁਖੀ ਸਭ ਲੋਗ। ਸਗਲੀ ਜੋਤ ਤੇਰਾ ਸਭ ਕੋਈ, ਆਪੇ ਜੋੜ ਵਿਛੋੜੇ ਏਕ ਸੋਈ। ਆਪੇ ਕਰਤਾ ਕਰੇ ਸੋ ਹੋਈ। ਢਾਉ ਸਾਰੇ ਹੁਕਮ ਸਮਾਵੈ, ਹੁਕਮੋ ਵਰਤੈ ਜੋ ਤਿਸ ਭਾਵੈ। ਗੁਰ ਬਿਨ ਪੂਰਾ ਕੋਇ ਨ ਪਾਵੈ। ਬਾਲਕ ਬਿਰਧ ਨ ਸੁਰਤ ਪੁਰਾਣ, ਭਰ ਜੋਬਨ ਬੂਢੈ ਅਭਿਮਾਨ। ਬਿਨ ਨਾਵੈ ਕਿਆ ਲਹੈ ਨਿਦਾਨ। ਜਿਸ ਕਾ ਅੰਨ ਧਨ ਸਹਿਜ ਨ ਜਾਣਾ, ਪਰਮ ਭੁਲਾਨਾ ਫਿਰ ਪਛਤਾਨਾ। ਗਲ ਫਾਹੀ ਬਹੁਰਾ ਬਉਰਾਨਾ। ਬੂਡਤ ਜਗ ਦੇਖਿਆ ਤਉ ਡਰ ਭਾਗੈ, ਸਤਿਗੁਰ ਰਾਖੇ ਸੇ ਵਡ ਭਾਗੇ। ਨਾਨਕ ਗੁਰ ਕੀ ਚਰਨੀ ਲਾਗੇ। ਆਸਾ ਮਹੱਲਾ ਪਹਿਲਾ। ਗਾਵੇ ਗੀਤੇ ਚੀਤ ਅਨੀਤੇ, ਰਾਗ ਸੁਨਾਏ ਕਹਾਵੈ ਬੀਤੇ। ਬਿਨ ਨਾਵੇਂ ਮਨ ਝੂਠ ਅਨੀਤੇ। ਕਹਾਂ ਚਲੋ ਮਨ ਰਹੋ ਘਰੇ, ਗੁਰਮੁਖ ਰਾਮ ਨਾਮ ਤ੍ਰਿਪਤਾਸੇ। ਖੋਜਤ ਪਾਵੋ ਸਹਿਜ ਹਰੇ। ਰਹਾਉ। ਕਾਮ ਕ੍ਰੋਧ ਮਨ ਮੋਹ ਸਰੀਰਾ, ਲਬ ਲੋਭ ਅਹੰਕਾਰ ਸੁਪੀਰਾ। ਰਾਮ ਨਾਮ ਬਿਨ ਕਿਉ ਮਨ ਧੀਰਾ। ਅੰਤਰ ਨਾਵਨ ਸਾਚ ਪਛਾਣੈ, ਅੰਤਰ ਕੀ ਗਤ ਗੁਰਮੁਖ ਜਾਣੈ। ਸਾਚ ਸ਼ਬਦ ਬਿਨ ਮਹਿਲ ਨਾ ਪਛਾਣੈ। ਨਿਰੰਕਾਰ ਮੈ ਆਕਾਰ ਸਮਾਵੈ, ਅਕਲ ਕਲਾ ਸਚ ਸਾਚ ਟਿਕਾਵੈ। ਸੋ ਨਰ ਗਰਭ ਜੋਨ ਨਹੀਂ ਆਵੈ। ਜਹਾਂ ਨਾਮ ਮਿਲੈ ਤਹ ਜਾਉ, ਗੁਰ ਪ੍ਰਸਾਦੀ ਕਰਮ ਕਮਾਉ। ਨਾਮੇ ਰਾਤਾ ਹਰ ਗੁਣ ਗਾਉ।
ਗੁਰ ਸੇਵਾ ਤੇ ਆਪ ਪਛਾਤਾ, ਅੰਮ੍ਰਿਤ ਨਾਮ ਵਸਿਆ ਸੁਖ ਦਾਤਾ। ਅਨਦਿਨ ਬਾਣੀ ਨਾਮੇ ਰਾਤਾ। ਮੇਰਾ ਪ੍ਰਭ ਲਾਏ ਤਾਂ ਕੋ ਲਾਗੈ, ਹਉਮੈ ਮਾਰੇ ਸ਼ਬਦੇ ਜਾਗੈ। ਐਥੇ ਓਥੈ ਸਦਾ ਸੁਖ ਆਗੈ। ਮਨ ਚੰਚਲ ਬਿਧ ਨਾਹੀ ਜਾਣੈ, ਮਨਮੁਖ ਮੈਲਾ ਸ਼ਬਦ ਨਾ ਪਛਾਣੈ। ਗੁਰਮੁਖ ਨਿਰਮਲ ਨਾਮ ਵਖਾਣੈ। ਹਰਿ ਜੀਉ ਆਗੇ ਕਰੀ ਅਰਦਾਸ, ਸਾਧੂ ਜਨ ਸੰਗਤ ਹੋਏ ਨਿਵਾਸ। ਕਿਲਵਿਖ ਦੁਖ ਕਾਟੇ ਹਰਿ ਨਾਮ ਪ੍ਰਗਾਸ। ਕਰ ਵਿਚਾਰ ਆਚਾਰ ਪਰਾਤਾ, ਸਤਿਗੁਰ ਬਚਨੀ ਏਕੋ ਜਾਤਾ। ਨਾਨਕ ਰਾਮ ਨਾਮ ਮਨ ਰਾਤਾ। ਆਸਾ ਮਹੱਲਾ ਪਹਿਲਾ। ਮਨ ਮੈਗਲ ਸਾਕਤ ਦੇਵਾਨਾ, ਬਨ ਖੰਡ ਮਾਇਆ ਮੋਹਿ ਹਰਾਨਾ। ਇਤ ਉਤ ਚਾਹੀ ਕਾਲ ਕੇ ਚਾਪੇ, ਗੁਰਮੁਖ ਖੋਜ ਲਹੈ ਘਰ ਆਪੇ। ਬਿਨ ਗੁਰ ਸ਼ਬਦੇ ਮਨ ਨਹੀਂ ਠੌਰਾ, ਸਿਮਰਹੁ ਰਾਮ ਨਾਮ ਅਤਿ ਨਿਰਮਲ। ਅਵਰ ਤਿਆਗੋ ਹਉਮੈ ਕੌਰਾ। ਰਹਾਉ। ਇਹ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁਖ ਸਹਿਸੀ। ਆਪੇ ਬਖਸ਼ੈ ਸਤਿਗੁਰ ਮੇਲੈ, ਕਾਲ ਕੰਟਕ ਮਾਰੇ ਸਚ ਪੇਲੈ। ਇਹ ਮਨ ਕਰਮਾ ਇਹ ਮਨ ਧਰਮਾ, ਇਹ ਮਨ ਪੰਚ ਤਤ ਤੇ ਜਨਮਾ। ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੇ ਮਨ ਰੂੜਾ। ਗੁਰਮੁਖ ਮਨ ਅਸਥਾਨੈ ਸੋਈ, ਗੁਰਮੁਖ ਤ੍ਰਿਭੁਵਨ ਸੋਝੀ ਹੋਈ। ਇਹ ਮਨ ਜੋਗੀ ਭੋਗੀ ਤਪ ਤਾਪੈ, ਗੁਰਮੁਖ ਚੀਨੈ ਹਰਿ ਪ੍ਰਭ ਆਪੈ। ਮਨ ਬੈਰਾਗੀ ਹਉਮੈ ਤਿਆਗੀ, ਘਟ ਘਟ ਮਨ ਸਾਧ ਦੁਬਿਧਾ ਲਾਗੀ। ਰਾਮ ਰਸਾਇਨ ਗੁਰਮੁਖ ਚਾਖੈ, ਦਰ ਕਰ ਮਹਿਲੀ ਹਰ ਪਤ ਰਾਖੈ। ਇਹ ਮਨ ਰਾਜਾ ਸੂਰ ਸੰਗਰਾਮ, ਇਹ ਮਨ ਨਿਰਭਉ ਗੁਰਮੁਖ ਨਾਮ। ਮਾਰੇ ਪੰਚ ਆਪਣੇ ਵਸ ਕੀਏ, ਹਉਮੈ ਗਰਾਸ ਇਕ ਤਥਾਇ ਕੀਏ। ਗੁਰਮੁਖ ਰਾਗ ਸੁਆਦ ਅੰਨ ਤਿਆਗੈ, ਗੁਰਮੁਖ ਏ ਮਨ ਭਗਤੀ ਜਾਗੇ। ਅਨਹਦ ਸੁਨ ਮਾਨਿਆ ਸ਼ਬਦ ਵਿਚਾਰੇ, ਆਤਮ ਚੇਨ ਭਏ ਨਿਰੰਕਾਰੀ। ਇਹ ਮਨ ਨਿਰਮਲ ਦਰ ਘਰ ਸੋਈ, ਗੁਰਮੁਖ ਭਗਤ ਭਾਉ ਤਨ ਹੋਈ। ਅਹਨਿਸ ਹਰਿ ਜਸ ਗੁਰ ਪ੍ਰਸਾਦ, ਘਟ ਘਟ ਸੋ ਪ੍ਰਭ ਆਦਿ ਜੁਗਾਦਿ। ਰਾਮ ਰਸਾਇਣ ਇਹ ਮਨ ਮਾਤਾ, ਸਰਬ ਰਸਾਇਣ ਸਰਬ ਰਸਾਇਣ ਗੁਰਮੁਖ ਜਾਤਾ। ਭਗਤ ਹੇਤ ਗੁਰ ਚਰਨ ਨਿਵਾਸਾ, ਨਾਨਕ ਹਰਿ ਜਨ ਕੇ ਦਾਸਨ ਦਾਸਾ।